ਨਾ ਅਸੀਂ ਅੱਜ ਦੱਬੀਏ, ਨਾ ਕੱਲ੍ਹ ਦੱਬੀਏ, ਕਿਸਾਨਾਂ ਦੇ ਹੱਕਾਂ ਦੀ ਆਵਾਜ਼ ਉਠਾਉਂਦੇ ਰਵਾਂਗੇ। ਇਸ ਲਈ ਭਰਾਓ, ਭਾਵੇਂ ਕਿਸਾਨ, ਮਜ਼ਦੂਰ, ਦੁਕਾਨਦਾਰ ਆ, ਇਸ ਬੁੱਚੜ ਸਰਕਾਰ ਦਾ ਤਗੜੇ ਹੋ ਕੇ ਪਿੱਟ ਸਿਆਪਾ ਕਰੋ ਭਰਾਓ। ਤੁਹਾਡੇ ਹੱਕਾਂ ਦੀ ਖਾਤਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਇੱਥੇ ਸੋਲਾਂ ਸਤਾਰਾਂ ਦਿਨ ਹੋ ਗਏ ਆ ਭਰਾਓ। ਇਸ ਹਾਲਤ ਦੇ ਵਿੱਚ ਇਸ ਬੁੱਚੜ ਸਰਕਾਰ ਨੇ ਤਰਸ ਨਹੀਂ ਕੀਤਾ, ਇਹਨੂੰ ਇੱਕ ਅੱਤਵਾਦੀ ਵਾਂਗੂ ਗੱਲ ਇਹਨਾਂ ਸਾਡੇ ਆਗੂਆਂ ਨੂੰ ਚੁੱਕ ਕੇ ਧੱਕਾ ਕੀਤਾ ਵਾ। ਮੈਂ ਇਹ ਪ੍ਰਬੰਧ ਪ੍ਰਸ਼ਾਸਨ ਨੂੰ ਆਹਨਾ ਵਾ, ਐਵੇਂ ਗੁੰਡਾਗਰਦੀ ਕਰਦੇ ਫਿਰਦੇ ਸਾਡੇ ਮਗਰ, ਹਿੱਕ ਤੇ ਹੱਥ ਮਾਰਦੇ ਕਿਹੜੇ ਥਾਂ, ਜਿੱਥੇ ਸਾਨੂੰ ਫਾਂਸੀ ਟੰਗਣਾ ਟੰਗੋ। ਅਸੀਂ ਭੱਜੇ ਆ, ਅਸੀਂ ਦੱਬਣ ਵਾਲੇ ਨਹੀਂ, ਨਾ ਤੇ ਤੋਂ ਦੱਬਾਂਗੇ, ਕਿਉਂਕਿ ਕਿਸਾਨਾਂ ਦੇ ਮਜ਼ਦੂਰਾਂ ਦੀ ਹੱਕਾਂ ਦੀ ਆਵਾਜ਼ ਹਰ ਥਾਂ ਤੇ ਆਵਾਜ਼ ਉਠਾਉਂਦੇ ਰਵਾਂਗੇ ਤੇ ਤੁਹਾਡੇ ਜ਼ੁਲਮ ਦਾ ਸਾਹਮਣਾ ਕਰਦੇ ਰਵਾਂਗੇ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਰਨਗੇ ਜੇਲਾਂ ਥਾਣੇ? ਕੀ ਕਰਨਗੇ ਜੇਲਾਂ ਥਾਣੇ? ਭਾਰਤੀ ਕਿਸਾਨ ਸਿੱਧੂਪੁਰ ਜਿੰਦਾਬਾਦ।